ਬਿਕਰਮ Majithia ਜੇਲ੍ਹ ਚੋਂ ਬਾਹਰ ਆਏ ਆ, ਉਹ ਕੋਈ ਕਾਮਨਵੈਲਥ ਦਾ ਮੈਡਲ ਤਾਂ ਨਹੀਂ ਲੈ ਕੇ ਆਏ। ਜੇਲ੍ਹ 'ਚ ਵੀ ਕਿਹੜੇ ਕੇਸਾਂ 'ਚੋਂ ਬਾਹਰ ਆਏ ਆ? ਡਰੱਗ ਦੇ ਕੇਸਾਂ 'ਚੋਂ, ਵੱਧ ਆਮਦਨ ਦੇ ਕੇਸਾਂ 'ਚੋਂ। ਵੱਧ ਆਮਦਨ ਕਦੋਂ ਹੁੰਦੀ ਆ? ਕਰਪਸ਼ਨ ਚਾਰजेस ਹੁੰਦੇ ਆ, ਕਰਪਸ਼ਨ ਦੇ ਲੋਕਾਂ ਦੇ ਮਨ 'ਚ ਹੁੰਦੇ ਆ। ਸੋ ਇਹ ਜਿਹੜਾ ਉਹਨੂੰ ਮਸ਼ਹੂਰ ਕੀਤਾ ਜਾ ਰਿਹਾ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਕਿਉਂ ਇਹ ਜਿਹੜੇ ਅਕਾਲੀ ਵਰਕਰ ਆ ਕਿਹੜੀ ਗੱਲ ਦੀ ਤਾਰੀਫ ਕਰ ਰਹੇ ਆ, ਕਿਹੜੀ ਉਹਨਾਂ ਨੇ ਐਸੀ ਤੀਸ ਮਾਰਖਾਨਾ ਕੰਮ ਕੀਤਾ ਕੋਈ ਜਿਹਦਾ ਉਹਦਾ welcome ਹੋ ਰਿਹਾ। ਕਿਉਂਕਿ ਲੋਕ ਆਪਣੇ ਤਰੀਕੇ ਨਾਲ ਸੋਚਦੇ ਆ, ਜੋ ਉਹ ਸੋਸ਼ਲ ਮੀਡੀਆ ਤੇ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਅਕਾਲੀ ਦਲ ਵਾਲੇ, ਲੋਕ ਉਸ ਤਰੀਕੇ ਨਾਲ ਨਹੀਂ ਵੇਖ ਰਹੇ। ਲੋਕ ਉਹਨਾਂ ਨੂੰ ਉਹਨਾਂ ਨੂੰ ਪੰਜਾਬ ਦੇ ਅੰਦਰ ਕਰਪਸ਼ਨ, ਡਰੱਗ ਫੈਲਾਉਣ ਦਾ, ਗੈਂਗਸਟਰਵਾਦ ਨੂੰ ਬੜਾਵਾ ਦੇਣ ਦਾ ਦੋਸ਼ ਵਜੋਂ ਵੇਖ ਰਹੇ ਆ।
Punjab Governor of Punjab Gulab Chand Kataria, ਜਿਹਨੇ ਅੱਜ ਕੱਲ੍ਹ ਇੱਕ ਕੈਂਪੇਨ ਸ਼ੁਰੂ ਕੀਤੀ ਹੈ ਸਕੂਲਾਂ ਦੇ ਵਿੱਚ, ਕਹਿੰਦਾ ਕਿ ਆਪਾਂ ਨਸ਼ਾ ਮੁਕਤ ਕਰਨਾ, ਨਸ਼ਾ ਖਤਮ ਕਰਨਾ। ਉਹਦੇ ਵਿੱਚ ਜਿਹੜਾ ਸਭ ਤੋਂ ਵੱਡੇ ਨਸ਼ੇ ਦੇ ਵਪਾਰੀ ਸੁਖਬੀਰ ਬਾਦਲ, ਉਹ ਆਪਣਾ ਸੁੱਖਾ ਅਮਲੀ, ਉਹ ਤਾਂ ਸਭ ਤੋਂ ਮੂਹਰੇ ਲੱਗਿਆ ਹੋਇਆ ਸੀ। ਮੈਂ ਵੀਡੀਓ ਦੇਖੀ ਅੱਜ। ਸੋ ਗੁਲਾਬ ਚੰਦ ਕਟਾਰੀਆ ਤੋਂ ਮੇਰਾ ਇੱਕ ਕੁਐਸਚਨ ਹੈ ਜੋ ਮੈਨੂੰ ਹਮੇਸ਼ਾ ਖੜਕਦਾ ਹੈ। ਉਹ ਇੱਕ ਕੁਐਸਚਨ ਇਹ ਹੈ ਕਿ ਜਿਹੜਾ ਅਡਾਨੀ ਸੀ ਪੋਰਟ ਸੀ, ਅਡਾਨੀ ਦਾ ਜਿਹੜਾ ਏਅਰਪੋਰਟ, ਜਿੱਥੇ ਤਿੰਨ ਹਜ਼ਾਰ ਕਰੋੜ ਦਾ ਚਿੱਟਾ ਫੜਿਆ ਗਿਆ ਸੀ। ਜਨਾਬ ਜੀ ਗੌਰ ਫਰਮਾਇਓ, ਤਿੰਨ ਹਜ਼ਾਰ ਕਰੋੜ, ਉਹ ਕਿੱਥੇ ਗਿਆ? ਉਹਦੀ ਕੰਪਲੇਂਟ ਕੀ ਇਨਕੁਆਰੀ ਹੋਈ ਉਹਦੇ ਉੱਪਰ? ਕੌਣ ਕੌਣ ਇਨਵੋਲਵ ਸੀ ਉਹ ਚਿੱਟੇ ਉੱਥੇ ਡਰੱਗ ਸਪਲਾਈ ਕਰਨ 'ਚ? ਉਹ ਅੱਜ ਤੱਕ ਬੰਦੇ ਜਨਤਾ ਦੇ ਸਾਹਮਣੇ ਨਹੀਂ ਆਏ। ਕੇਸ ਰਫਾ ਦਫਾ, ਕਿਉਂਕਿ ਘਰ ਕੀ ਬਾਤ ਥੀ ਨਾ, ਇਸ ਲਈ। ਉਸ ਤੋਂ ਬਾਅਦ ਜਿਹੜਾ ਡੇਰਾ ਸੱਚਾ ਸੌਦਾ, ਝੂਠਾ ਸੌਦਾ, ਜਿਹੜਾ ਵੀ ਸੌਦਾ, ਜਿਹੜੇ ਵੀ ਸੌਦੇ ਹੈਗੇ ਆ ਇਹ, ਹਨਾ, ਇਹਦਾ ਕਿਹੜਾ ਉਹ ਪਤੰਦਰ ਫੇਰ ਨਾ ਭੁੱਲ ਜੇ, ਨਾ ਹੀ ਬੜੇ ਵਧੀਆ ਅਜੀਬ ਜਿਹੇ ਰੱਖਦੇ, ਗੁਰਵਿੰਦਰ ਢਿੱਲੋਂ। ਕਹਿੰਦੇ ਗੁਰਵਿੰਦਰ ਢਿੱਲੋਂ ਵੀ ਰੈਲੀ 'ਚ ਉੱਥੇ ਕੈਂਪੇਨ ਦੇ ਵਿੱਚ ਸੀ ਤੇ ਇਹਦੀ ਇੱਕ ਕਹਿੰਦੇ ਗੁਰਵਿੰਦਰ ਢਿੱਲੋਂ ਦੀ ਆ ਰੈਨਬੈਕਸੀ ਲੈਬੋਰਟਰੀ ਆ, ਲੈਬੋਰਟਰੀ ਰੈਨਬੈਕਸੀ, I think ਮੈਂ ਸਹੀ ਨਾਮ ਲੈ ਰਹੀ ਹਾਂ, ਰੈਨਬੈਕਸੀ ਲੈਬੋਰਟਰੀ। ਕਹਿੰਦੇ ਉਹਦੇ ਵਿੱਚ ਵੀ ਦਵਾਈਆਂ ਬਣਦੀਆਂ ਔਰ ਤੁਹਾਨੂੰ ਪਤਾ ਅੱਜ ਕੱਲ ਸਿੰਥੈਟਿਕ ਡਰੱਗ ਵੀ ਬੜਾ ਇਸਤੇਮਾਲ ਕੀਤਾ ਜਾ ਰਿਹਾ। ਹੁਣ ਮੈਨੂੰ ਨਹੀਂ ਪਤਾ, ਸਮਝਣ ਵਾਲੇ ਸਮਝ ਜਾਣਗੇ। ਸੋ ਇਹ ਜਿਹੜਾ ਗੁਰਵਿੰਦਰ ਢਿੱਲੋਂ ਆ, ਇਹ ਤੋਂ ਮੈਂ ਤਾਂ ਇੱਕ ਸਵਾਲ ਆ ਵੀ ਛੋਟਾ ਜਿਹਾ ਸਵਾਲ ਆ, ਬੜਾ ਵੱਡਾ ਨਹੀਂ ਆ। ਉਹ ਵੀ ਤੈਨੂੰ ਬੜਾ ਸ਼ੌਂਕ ਆ ਨਾ ਰਾਜਨੀਤੀ ਮੁੱਦਿਆਂ 'ਚ ਲੱਤ ਫਸਾਉਣ ਦਾ। ਚੱਲ ਫਿਰ ਮੇਰੇ ਸਵਾਲ ਦਾ ਜਵਾਬ ਦੇ, ਗਜਪਤ ਸਿੰਘ ਕੌਣ ਆ? ਉਹਦੇ ਤੇ ਕਿਹੜੇ ਕਿਹੜੇ ਕੇਸ ਚੱਲ ਰਹੇ ਨੇ? ਅੱਜ ਤੱਕ ਉਹ ਬੰਦਾ ਪੇਸ਼ੀ ਤੇ ਨਹੀਂ ਆਇਆ, ਉਹ ਬੰਦਾ ਫਰਾਰ ਆ। ਬਸ ਤੂੰ ਜਨਤਾ ਨੂੰ ਇਹ ਦੱਸ ਦੇ ਵੀ ਤੇਰਾ ਤੇ ਗਜਪਤ ਸਿੰਘ ਦਾ ਕੀ ਰਿਲੇਸ਼ਨ ਆ, ਕੀ ਰਿਸ਼ਤੇਦਾਰੀ ਆ, ਕੀ ਲੈਣ ਦੇਣ ਹੈ, ਕੀ ਉਹ ਤੇਰੇ ਵਾਸਤੇ ਕੰਮ ਕਰਦਾ?
ਨਹੀਂ ਦੱਸੂਗਾ ਬਾਈ, ਅਗਲੀ ਵਾਰ ਮੈਂ ਦੱਸ ਦੂੰਗੀ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਕਹਿੰਦੇ ਆ ਨਾ ਕਿ ਪੰਜਾਬ 'ਚ ਡਰੱਗ ਕਿੱਥੋਂ ਆਉਂਦਾ, ਡਰੱਗ ਕਿੱਥੋਂ ਆਉਂਦਾ, ਗੌਰ ਫਰਮਾਇਓ ਇਹ ਗੱਲਾਂ ਨੂੰ। ਜੰਮੂ ਕਸ਼ਮੀਰ ਤੋਂ ਲੈ ਕੇ ਰਾਜਸਥਾਨ, ਜਿਵੇਂ ਜੰਮੂ ਕਸ਼ਮੀਰ ਤੋਂ ਲੈ ਕੇ ਜਿਹੜਾ ਬਾਰਡਰ ਆ, ਜਿਹਦੇ ਬਾਰਡਰ ਦੇ ਅੰਦਰ ਪਾਕਿਸਤਾਨ ਤੋਂ, ਇਹ ਅੰਮ੍ਰਿਤਸਰ ਤੋਂ ਪਾਕਿਸਤਾਨ ਦਾ ਬਾਰਡਰ, ਅੰਦਰਲਾ ਏਰੀਆ, ਅੰਦਰਲੇ ਏਰੀਆ ਜਿੰਨੇ ਵੀ ਬਾਰਡਰ ਦੇ ਲਾਗੇ ਪੰਜਾਹ ਕਿਲੋਮੀਟਰ ਦੀ ਰੇਂਜ, ਇਹ ਏਰੀਆ ਪੰਜਾਬ ਦੀ ਸਰਕਾਰ ਦੇ ਅੰਡਰ ਨਹੀਂ ਆਉਂਦਾ। ਇਹ ਭਗਵੰਤ ਮਾਨ ਦੇ ਉਸ ਏਰੀਏ 'ਚ ਜ਼ੀਰੋ ਚੱਲਦੀ ਆ। ਉਹ ਏਰੀਆ ਆਉਂਦਾ ਇਹਨਾਂ ਦਾ ਜਿਹੜਾ ਭਾਜਪਾ ਦਾ ਬੰਦਾ ਹੈਗਾ ਨਾ ਰਾਜਪਾਲ, ਸੋ ਰਾਜਪਾਲ ਭਾਜਪਾ ਦੇ ਅੰਦਰ ਏਰੀਆ ਹੈ। ਤੇ ਜਦੋਂ ਕੈਪਟਨ ਦਾ ਰਾਜ ਹੁੰਦਾ ਸੀ, ਕੈਪਟਨ ਨੇ ਉਦੋਂ ਪੰਦਰਾਂ ਕਿਲੋਮੀਟਰ ਦਾ ਏਰੀਆ ਸੀ, ਜਿਹਨੂੰ ਕੈਪਟਨ ਪੰਜਾਹ ਕਿਲੋਮੀਟਰ ਦੀ ਮਨਜ਼ੂਰੀ ਦੇ ਕੇ ਗਿਆ। ਕਿਉਂ? ਨਸ਼ਿਆਂ ਦੀ ਸਪਲਾਈ ਵੱਧ ਹੋ ਜੇ, ਨਸ਼ਾ ਤਸਕਰੀ ਵੱਧ ਹੋ ਜੇ, ਜਿਹਦੇ 'ਚ ਕੈਪਟਨ ਦਾ ਵੀ ਕਮਿਸ਼ਨ ਰਹੂਗਾ। ਸੋ ਇਹ ਸਾਰਾ ਹੀ ਝੋਲ ਆ। ਆਪਾਂ ਕਹਿ ਦਿੰਨੇ ਵੀ ਆਹ ਬੰਦੇ ਕੱਲੇ ਅਕਾਲੀ ਅਕਲ ਕੇ ਖਾਲੀ ਨਹੀਂ ਜਨਾਬ ਜੀ, ਭਾਜਪੇ ਦੇ ਵੀ ਕੁਝ ਬੰਦੇ ਆ ਡਰੱਗਸ ਕੇਸ ਦੇ ਵਿੱਚ। ਇਹ ਬੜੀ ਡੂੰਘੀ ਤੇ ਸੋਚਣ ਵਾਲੀ ਗੱਲ ਆ। ਦੂਜਾ, ਹੁਣ ਸੁੱਖੇ ਅਮਲੀ ਨੂੰ ਦੇਖੋ ਸੱਦਿਆ ਇਹਨਾਂ ਨੇ ਕੈਂਪੇਨ ਦੇ ਵਿੱਚ, ਗੁਲਾਬ ਚੰਦ ਕਟਾਰੀਆ ਨੇ। ਇਹ ਸਾਰੇ ਸਕੂਲਾਂ 'ਚ ਕਹਿ ਰਹੇ ਵੀ ਆਪਾਂ ਨਸ਼ਾ ਮੁਕਤ ਕਰਨਾ ਹੈ। ਕਿਹਦੇ ਨਾਲ ਮੁਕਤ ਕਰਨਾ? ਜਿਹੜੇ ਨਸ਼ੇ ਦਾ ਵਪਾਰ ਕਰਦੇ ਨੇ, ਉਹ ਜਿਨ੍ਹਾਂ ਨੇ ਪੰਜਾਬ ਦਾ ਘਾਣ ਕਰਤਾ, ਉਹ ਜਿਹੜੇ ਬੰਦੇ ਨੇ ਸਰੇਆਮ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਵਾਈਆਂ, ਉਹਨਾਂ ਨੂੰ ਅੱਗ ਲਵਾਈਆਂ, ਆਪ ਮੰਨਿਆ, ਉਹ ਚਿੱਟੇ ਦਾ ਵਪਾਰੀ ਪੂਰਾ ਖਾਨਦਾਨ Majithia ਤੇ ਸੁਖਬੀਰ ਬਾਦਲ, ਤੁਸੀਂ ਉਹਨਾਂ ਨੂੰ ਕੈਂਪੇਨ ਤੇ ਸੱਦ ਕੇ ਬੱਚਿਆਂ ਦੇ ਸਕੂਲ 'ਚ ਤੁਸੀਂ ਬੱਚਿਆਂ ਨਵੀਂ ਪੀੜ੍ਹੀ ਨੂੰ ਆਹ ਭਰ ਰਹੇ ਹੋ ਦਿਮਾਗ 'ਚ ਕਿ ਚੱਜ ਦੇ ਬੰਦੇ ਨੇ। ਉਹ ਇੱਕ ਇਹਨਾਂ ਦਾ ਹੋਰ ਹੈਗਾ ਬੀਜੇਪੀ ਵਾਲਿਆਂ ਦਾ ਅਸ਼ਵਨੀ ਸ਼ਰਮਾ, ਜਿਹਨੂੰ ਸ਼ਰਮ ਹੀ ਨਾ ਆਈ। ਉਹ ਕਹਿੰਦੇ ਨਾ ਤਿੰਨਾਂ ਚੋਂ, ਨਾ ਤੇਰਿਆਂ ਚੋਂ, ਨਾ ਪਲੇਅਰਾਂ ਚੋਂ, ਨਾ ਸਪੇਰਿਆਂ ਚੋਂ। ਉਹ ਐਵੇਂ ਖਾਮ ਖਾ ਤੂੰ ਕੀ ਤੇ ਮੈਂ ਕੀ, ਉਹ ਐਵੇਂ ਵਿੱਚ ਟੰਗ ਫਸਾਈ ਫਿਰਦਾ ਸ਼ਰਮਾ ਆਪਦੀ। ਸੋ ਇਹ ਉਹ ਬੰਦੇ ਆ ਜਿਨ੍ਹਾਂ ਨੂੰ ਕੈਂਪੀਅਨ ਚ ਬੁਲਾਇਆ ਜਾਂਦਾ ਹੈ। ਹੁਣ ਤੁਸੀਂ ਆਪ ਸੋਚ ਲਓ ਪੰਜਾਬ ਕਿੱਧਰ ਨੂੰ ਤੁਰ ਪਿਆ। ਹੁਣ ਇੱਥੇ ਭਗਵੰਤ ਮਾਨ ਵੀ ਇਕੱਲਾ ਕੀ ਕਰੇਗਾ? ਇੰਨੇ ਲੋਕ, ਇੰਨੇ ਲੁਟੇਰੇ ਉਹਦੇ ਆਸੇ-ਪਾਸੇ ਬਹਿ ਗਏ ਆ ਕਿ ਇਕੱਲਾ ਭਗਵੰਤ ਮਾਨ ਸੀਐਮ ਕੀ ਕਰੇ? ਜਿੱਥੇ ਪੰਜਾਹ ਕਿਲੋਮੀਟਰ ਦੀ ਬਾਰਡਰ ਦੇ ਨਾਲ ਅੰਦਰ ਦੇ ਏਰੀਏ 'ਚ ਨਸ਼ਾ ਸਪਲਾਈ ਹੁੰਦਾ, ਸਾਰਾ ਕੁਝ ਹੁੰਦਾ, ਉੱਥੇ ਤਾਂ ਭਗਵੰਤ ਮਾਨ ਦੀ ਸਰਕਾਰ ਦੀ ਚੱਲਦੀ ਨਹੀਂ, ਉੱਥੇ ਤਾਂ ਬੀਜੇਪੀ ਵਾਲਿਆਂ ਦਾ ਰਾਜ ਆ। ਹੁਣ ਮਰਜ਼ੀ ਇਹ ਪੰਜਾਬ ਦੇ ਲੋਕਾਂ ਦੀ ਆ, ਤੁਸੀਂ ਕਿਹੜੀ ਸਰਕਾਰ ਨੂੰ ਚੁਣਨਾ। ਅੱਗੇ ਵੀ ਪੰਜਾਬ ਦੀ ਨੌਜਵਾਨ ਪੀੜ੍ਹੀ ਮਰਦੀ ਆਈ ਹੈ ਨਸ਼ਿਆਂ ਨਾਲ, ਤੇ ਆਉਣ ਵਾਲਾ ਸਮਾਂ ਜੇ ਕਿਤੇ ਇਹਨਾਂ ਦੇ ਹੱਥਾਂ 'ਚ ਆ ਗਿਆ, ਪੰਜਾਬ ਹੀ ਖਤਮ ਹੋ ਜਾਊਗਾ। ਪੰਜਾਬ ਦਾ ਨਾਮ ਨਕਸ਼ੇ ਵਿੱਚੋਂ ਹੀ ਖਤਮ ਹੋ ਜਾਏਗਾ। ਇਹ ਗੱਲ ਮੇਰੀ ਯਾਦ ਰੱਖਿਓ। ਹੁਣ ਇਹ ਸਵਾਲ ਮੈਂ ਦੱਸਦੇ ਆ, ਇਹ ਜਨਤਾ ਪੁੱਛੇ ਸਵਾਲ ਇਹਨਾਂ ਨੂੰ। ਢਿੱਲੋਂ, ਗੁਰਵਿੰਦਰ ਢਿੱਲੋਂ ਨੂੰ ਪੁੱਛਿਆ ਜਾਵੇ ਗਜਪਤ ਤੇ ਕਿਹੜੇ ਕਿਹੜੇ ਕੇਸ ਆ। ਜੇ ਨਹੀਂ ਦੱਸੂਗਾ ਫਿਰ ਮੈਂ ਲੈ ਕੇ ਆਉਂਗੀ, ਦੱਸੂਗੀ ਕੀ ਕੀ ਕਾਂਡ ਕੀਤੇ ਹੋਏ ਇਹਨਾਂ ਦੇ ਬੰਦਿਆਂ ਨੇ।
ਰਾਜਨੀਤੀ ਦੀਆਂ ਕਿਤਾਬਾਂ ਪੜ੍ਹਦੇ ਨੇ।
ਰਾਜਨੀਤੀ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਲਈ ਜ਼ਰੂਰੀ ਹੁੰਦਾ ਹੈ ਕੈਮਰਾ ਕਿੱਦਾਂ ਫੇਸ ਕਰਨਾ, ਕਿੱਦਾਂ ਮੀਡੀਆ ਦੇ ਸਾਹਮਣੇ ਬਾਡੀ ਲੈਂਗੁਏਜ ਹੋਣੀ ਚਾਹੀਦੀ ਹੈ, ਇਹ ਸਾਰਾ ਕੁਝ ਉਹਨਾਂ ਨੂੰ ਪਤਾ ਹੁੰਦਾ। ਪਰ ਜਿਹੜਾ ਸੁਖਬੀਰ ਬਾਦਲ ਹੈ ਨਾ, ਇਹਨੂੰ ਪਤਾ ਹੀ ਨਹੀਂ ਵੀ ਕੈਮਰੇ ਮੂਹਰੇ ਕਿੱਦਾਂ ਆਉਣਾ, ਕਿੱਦਾਂ ਉਂਗਲ ਕਰਨੀ ਹੈ, ਪਤਾ ਹੀ ਨਹੀਂ ਇਹਨੂੰ। ਇਹ ਅੰਮ੍ਰਿਤਪਾਲ ਦੇ ਪਿਓ ਨੂੰ ਵੀ ਗਿਆ ਗੁਜ਼ਰਿਆ, ਉਹ ਵੀ ਪਹਿਲਾਂ ਐ ਇਹ ਆਈ ਇਹ ਆ ਆ ਆ ਏਦਾਂ ਕਰਦਾ ਹੁੰਦਾ, ਐਂ ਕਰੀ ਜਾਂਦਾ ਉਹ, ਪਤਾ ਨਹੀਂ ਕਿੱਦਾਂ। ਹੁਣ ਇਹਨੇ ਵੀ ਐਂ ਉਂਗਲ ਕੀਤੀ ਹੋਈ ਹੈ, ਐਂ ਇਹ ਬੈਠਾ ਹੁੰਦਾ ਬਠਿੰਡੇ, ਉਂਗਲ ਇਹਦੀ ਬਾਦਲ ਪਿੰਡ ਵੱਲ ਹੁੰਦੀ ਹੈ, ਏਦਾਂ ਏਦਾਂ ਇਹਦੀ ਉਂਗਲ ਹੈ। ਇਹ ਜਿਹੜੀ ਪੋਸਟ ਹੈ ਨਾ, ਇਹਦੇ ਵਿੱਚ ਪਤਾ ਕੀ ਲਿਖਿਆ? ਜਦੋਂ ਮੈਂ ਪੜ੍ਹਦਾ ਤੇ ਮੈਨੂੰ ਪਹਿਲਾਂ ਹੱਸਣਾ ਪੈਂਦਾ, ਫਿਰ ਵੀ ਹੁਣ ਨਾ ਹਾਸੀ ਨਿਕਲ ਜਾ ਮੌਕੇ ਤੇ, ਤੇ ਹੱਸਣ ਤੋਂ ਬਾਅਦ ਦੇ ਵਿੱਚ ਫਿਰ ਖਾਣਾ ਪੀਣਾ ਪੈਂਦਾ, ਜਿਵੇਂ ਕਾਜੂ ਹੋ ਗਏ, ਬਦਾਮ ਹੋ ਗਏ, ਪਿਸਤਾ ਹੋ ਗਿਆ, ਦੁੱਧ ਹੋ ਗਿਆ, ਇਲਾਇਚੀਆਂ ਲੂਚੀਆਂ ਪਾ ਕੇ, ਤੇ ਫਿਰ ਉਹ ਪਾਈਆ ਕੁ ਦੁੱਧ ਪੀਣਾ ਪੈਂਦਾ। ਤੇ ਫਿਰ ਗੱਲ ਕਰਨ ਵਾਸਤੇ ਮੂਡ ਬਣਾਉਣਾ ਜ਼ਰੂਰੀ ਹੁੰਦਾ। ਜਦੋਂ ਇਹਨਾਂ ਦੀ ਗੱਲ ਕਰਨੀ, ਪਤਾ ਕੀ ਕਹਿੰਦਾ ਇਹ? ਕਹਿੰਦਾ ਪੰਜਾਬ ਸਾਡਾ ਘਰ ਹੈ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ ਪਰਿਵਾਰ ਹੈ। ਕੋਈ ਬਾਹਰੋਂ ਆ ਕੇ ਸਾਡੇ ਪੰਜਾਬ ਦਾ ਨੁਕਸਾਨ ਕਰੇ, ਅਸੀਂ ਇਹ ਨਹੀਂ ਹੋਣ ਦੇਵਾਂਗੇ। ਸੁਖਬੀਰ ਬਾਦਲ, ਇਹ ਸਟੇਟਮੈਂਟ ਹੈ ਇਹਦੀ। ਮਤਲਬ ਪੰਜਾਬ ਸਾਡਾ ਘਰ ਹੈ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ ਪਰਿਵਾਰ ਹੈ। ਕੋਈ ਬਾਹਰੋਂ ਆ ਕੇ ਕਹਿੰਦਾ ਨੁਕਸਾਨ ਕਰੇ, ਅਸੀਂ ਕਿੱਦਾਂ ਹੋਣ ਦੇ ਦਈਏ? ਇਹ ਸੁਖਬੀਰ ਬਾਦਲ ਦਾ ਬਿਆਨ। ਹੁਣ ਇਹਨੂੰ ਪੁੱਛੋ ਵੀ ਜਦੋਂ ਤੁਹਾਡੀ ਸਰਕਾਰ ਪੰਜ ਵਾਰੀ ਬਣੀ ਹੈ ਤੇ ਤੁਹਾਡਾ ਸੈਂਟਰ ਦੇ ਨਾਲ ਨੌ ਮਾਸ ਦਾ ਰਿਸ਼ਤਾ ਸੀ, ਹਲੇ ਵੀ ਹੈਗਾ, ਟੁੱਟਿਆ ਨਹੀਂ ਉਹ, ਤੇ ਵੀ ਉਹ ਕੌਣ ਸੀ ਜਿਹੜੇ ਦਿੱਲੀਓਂ ਚੱਲ ਕੇ ਆਏ? ਉਹ ਕੌਣ ਸੀ ਜਿਹੜੇ ਅਡਾਨੀਆਂ ਅੰਬਾਨੀਆਂ ਨੂੰ ਇੱਥੇ ਪ੍ਰੋਜੈਕਟ ਲਾ ਕੇ ਦੇਣਾ ਚਾਹੁੰਦੇ ਸੀ? ਜ਼ਮੀਨਾਂ ਕਿਹਨੇ ਦਿੱਤੀਆਂ? S Y L S Y L ਨੇ ਜਿਹੜੀ ਨਹਿਰ ਕੱਢਣੀ ਸੀ, ਉਹਦੇ ਲਈ ਜ਼ਮੀਨ ਕਿਹਨੇ ਦਿੱਤੀ ਰਾਜਸਥਾਨ ਦੇ ਵਿੱਚ? ਉਹਦੇ ਬਦਲੇ ਮਾਨ ਸਨਮਾਨ ਕਿਹਨੇ ਲਿਆ? ਇਹ ਤੁਹਾਨੂੰ ਹਲੇ ਪਤਾ ਨਹੀਂ। ਤੁਹਾਡੇ ਨੂੰ ਨੁਕਸਾਨ ਵੱਧ ਕੌਣ ਕਰ ਸਕਦਾ? ਪੰਜਾਬ ਦੇ ਜਿਹੜੇ ਆਮ ਲੋਕ ਨੇ, ਉਹ ਨੁਕਸਾਨ ਨਹੀਂ ਕਰਦੇ, ਕੋਈ ਨੁਕਸਾਨ ਨਹੀਂ ਕਰਦਾ।
ਤੇ ਨਾ ਹੀ ਕੋਈ ਕਰਨਾ ਚਾਹੁੰਦਾ। ਸਭ ਤੋਂ ਵੱਧ ਪੰਜਾਬ ਦਾ ਨੁਕਸਾਨ ਬਾਦਲ ਸਾਹਿਬ, ਅੱਜ ਸਾਹਿਬ ਤਾਂ ਕਹਿਣਾ ਵੀ ਸ਼ਾਇਦ ਖਾਨੇ 'ਚ ਮਾੜੀ ਮੋਟੀ ਤੁਹਾਡੇ ਗੱਲ ਪੈ ਜੇ, ਤੁਹਾਡੇ ਖੋਪੜ 'ਚ ਕੋਈ ਗੱਲ ਪੈ ਜੇ, ਵੀ ਸਭ ਸਭ ਤੋਂ ਵੱਧ ਨੁਕਸਾਨ ਤਾਂ ਪੰਜਾਬ ਦਾ ਤੁਸੀਂ ਕੀਤਾ। ਜੇ ਮੋਟਾ ਮੋਟਾ ਹੀ ਗਿਣ ਲਈਏ, ਬਾਹਲਾ ਦੂਰ ਨਾ ਜਾਈਏ, ਪੰਜਾਬ ਦੇ ਵਿੱਚ ਜਿੰਨੀ ਵੀ ਇੰਡਸਟਰੀ ਸੀ, ਵੱਡੇ ਪ੍ਰੋਜੈਕਟ ਸੀ, ਉਹ ਤੁਹਾਡੀ ਗੁੰਡਾਗਰਦੀ ਕਰਕੇ ਤੁਸੀਂ ਕਹਿੰਦੇ ਸੀ ਸ਼ੇਅਰ ਪਾਉਣਾ ਅਸੀਂ ਹਰੇਕ ਫੈਕਟਰੀ ਵਿੱਚ, ਹਰੇਕ ਕੰਪਨੀ ਵਿੱਚ, ਹਰੇਕ ਕਾਰੋਬਾਰ ਵਿੱਚ, ਅਗਲੇ ਪੰਜਾਬ ਛੱਡ ਕੇ ਚਲੇ ਗਏ। ਇਹ ਕਰਤੂਤਾਂ ਤੁਹਾਡੀਆਂ ਨੇ। ਐਦੋਂ ਵੱਧ ਨੁਕਸਾਨ ਕੀ ਹੋਊਗਾ? ਤੁਸੀਂ ਤਾਂ ਪੰਜਾਬ ਦਾ ਬੇੜਾ ਗਰਕ ਕੀਤਾ। ਔਰ ਜਿਹੜੀ ਰੋਡਵੇਜ ਜਾਣੀ ਕਿ ਸਰਕਾਰੀ ਬੱਸਾਂ ਨੇ, ਉਹ ਸਭ ਤੋਂ ਵੱਧ ਸਰਕਾਰ ਦੀਆਂ ਹੋਣੀਆਂ ਚਾਹੀਦੀਆਂ ਸੀ, ਉਹ ਸਭ ਤੋਂ ਵੱਧ ਤੁਹਾਡੀਆਂ ਨੇ। ਇਹ ਨੁਕਸਾਨ ਕਿਹਨੇ ਕੀਤਾ ਦੱਸੋ? ਆ ਜਿਹੜੇ ਨੀਲੇ ਕਾਰਡ ਬਣਾਏ ਨੇ, ਆਟਾ ਦਾਲ ਸਕੀਮ ਚਲਾਈ ਹੈ, ਲੋਕਾਂ ਨੂੰ ਭਿਖਾਰੀ ਬਣਾਇਆ, ਇਹ ਕਿਹਨੇ ਬਣਾਇਆ? ਇਹ ਤੁਸੀਂ ਤਾਂ ਬਣਾਇਆ, ਇਹ ਹੋਰ ਕੌਣ ਬਣਾ ਬਣਾਉਂਦਾ? ਅੱਛਾ, ਆਹ ਜਿਹੜਾ ਚਿੱਟਾ, ਫੀਮ, ਭੁੱਕੀ, ਨਸ਼ਾ ਆਇਆ, ਇਹ ਕੌਣ ਲੈ ਕੇ? ਇਹ ਤੁਸੀਂ ਤਾਂ ਲੈ ਕੇ ਆਏ, ਇਹ ਨੁਕਸਾਨ ਤੁਸੀਂ ਕਰਾਇਆ। ਜਿਹੜੀਆਂ ਬੇਅਦਬੀਆਂ ਕਰਾਈਆਂ ਨੇ, ਸਰਸੇ ਵਾਲੇ ਨੂੰ ਮਾਫੀਆਂ ਦਿੱਤੀਆਂ ਨੇ, ਸ਼੍ਰੋਮਣੀ ਕਮੇਟੀ ਦਾ ਅਰਬਾਂ ਖਰਬਾਂ ਰੁਪਈਆ ਤੁਸੀਂ ਇਲੈਕਸ਼ਨਾਂ ਤੇ ਲਾਤਾ, ਪੀਟੀਸੀ ਚੈਨਲ ਦਾ ਕਰੋੜਾਂ ਰੁਪਈਆ ਸ਼੍ਰੋਮਣੀ ਕਮੇਟੀ ਤੁਸੀਂ ਲਿਆ, ਇਹ ਨੁਕਸਾਨ ਕਿਹਨੇ ਕਰਾਇਆ? ਅਖੇ ਕੋਈ ਬਾਹਰੋਂ ਆ ਕੇ ਪੰਜਾਬ ਦਾ ਨੁਕਸਾਨ ਕਰੇ, ਉਂਗਲ ਐ ਕੀਤੀ ਹੈ। ਇਹਨੂੰ ਪਤਾ ਹੀ ਨਹੀਂ ਵੀ ਇੱਧਰ ਬਾਦਲ ਹੈ, ਇਹਨੂੰ ਪਤਾ ਹੀ ਨਹੀਂ ਲੱਗਦਾ ਖਾਧੀ ਪੀਤੀ ਚ ਵੀ ਜਿੱਧਰ ਮੈਂ ਉਂਗਲ ਕੀਤੀ ਹੈ ਵੀ ਉੱਧਰ ਬਾਦਲ ਪਿੰਡ ਹੈ। ਜਾਣੀ ਕਿ ਉਹ ਸੱਚ ਸਾਹਮਣੇ ਆ ਜਾਂਦਾ, ਉਂਗਲ ਕਰ ਲਈ ਹੈ ਵੀ ਇੱਧਰ ਆ ਜਿਹੜੀ ਮੇਰੀ ਉਂਗਲ ਹੈ ਨਾ, ਇਹ ਬਾਦਲ ਪਿੰਡ ਵੱਲ ਜਾਂਦੀ ਹੈ, ਵੀ ਸਾਰਾ ਕੁਝ ਲੁੱਟਿਆ ਘਸੁੱਟਿਆ ਉੱਥੇ ਪਿਆ, ਐਂ ਕੀਤੀ ਹੋਈ ਉਂਗਲ। ਤਾਂ ਹੀ ਤਾਂ ਮੈਂ ਕਹਿੰਦਾ ਵੀ ਜਿਹੜੇ ਬੰਦੇ ਰਾਜਨੀਤਿਕ ਨੇ, ਉਹਨਾਂ ਨੂੰ ਮੀਡੀਆ ਸਾਹਮਣੇ ਕਿੱਦਾਂ ਆਉਣਾ, ਕਿੱਦਾਂ ਕੈਮਰਾ ਫੇਸ ਕਰਨਾ, ਇਹ ਇਹ ਜਾਣਕਾਰੀ ਹੋਣੀ ਚਾਹੀਦੀ ਹੈ। ਐਦਾਂ ਉਂਗਲ ਕੀਤੀ ਹੋਈ ਹੈ। ਹੁਣ ਇਹ ਉਂਗਲ ਜੇ ਮੈਂ ਇੱਥੇ ਬੈਠਾ ਮੈਂ ਕਰਾਂ, ਆਹ ਉਂਗਲ ਵਾਲੇ ਪਾਸੇ ਕੀ ਹੈ? ਬਾਦਲ ਪਿੰਡ ਹੈ, ਇੱਧਰ ਨੂੰ ਦੇਖ ਲਓ। ਜੇ ਐਂ ਕਰੂ ਤਾਂ ਰਾਜਸਥਾਨ ਹੈ, ਜੇ ਐਂ ਕਰੂ ਤਾਂ ਸਿੱਧਾ ਚੰਡੀਗੜ੍ਹ ਹੈ, ਜੇ ਐਂ ਕਰ ਲੂ ਇੱਧਰ ਕੈਨੇਡਾ ਆਉਂਦੀ ਹੈ, ਪਿੱਛੇ ਅਮਰੀਕਾ ਆਉਂਦੀ ਹੈ, ਉੱਥੇ ਕਾਰੋਬਾਰ ਇਹਨਾਂ ਦਾ ਪਤਾ ਹੀ ਨਹੀਂ ਇਹਨਾਂ ਨੂੰ। ਜਾਣੀ ਕਿ ਪੋਸਟ ਪਾਉਣ ਵੇਲੇ ਸ਼ਰਮ ਹੀ ਨਹੀਂ ਮੰਨਦੇ।
ਇਹਨੂੰ ਦੱਸਦਾ ਪਤਾ ਨਹੀਂ ਕੌਣ ਵੀ ਭਰਾਵਾ ਉਂਗਲ ਥੱਲੇ ਕਰ ਲਿਆ ਕਰ, ਇੱਧਰ ਕਰ ਲਿਆ ਕਰ, ਜਿੱਧਰ ਵੀ ਉਂਗਲ ਕਰੋਗੇ ਉੱਧਰ ਤੁਹਾਡੇ ਕਾਰੋਬਾਰ ਹੈ, ਜਿੱਧਰ ਮਰਜ਼ੀ ਕਰ ਲਓ। ਜਾਂ ਸਿੱਧੀ ਉਂਗਲ ਕਰ ਲਿਆ ਕਰੋ ਵੀ ਉੱਪਰਲਾ ਜਾਣੇ, ਐਂ ਕਰ ਲਿਆ ਕਰੋ, ਉਹ ਨੀਲੀ ਛਤਰੀ ਵਾਲਾ ਜਾਣੇ, ਐਂ ਕਹਿ ਦਿਆ ਕਰੋ, ਖਹਿੜਾ ਛੁੱਟੇ। ਉਂਗਲ ਕਿਸੇ ਪਾਸੇ ਵੀ ਨਾ ਕਰਿਆ ਕਰੋ, ਜਿੱਧਰ ਕਰੋਗੇ ਉੱਧਰ ਤੁਹਾਡੇ ਕਾਰੋਬਾਰ ਹੈ। ਜਾਂ ਫਿਰ ਚੁੱਪ ਕਰਕੇ ਬਹਿ ਜਾਇਆ ਕਰੋ, ਐਂ ਐਂ ਬਹਿ ਜਾਇਆ ਕਰੋ, ਐਂ ਐਂ ਬਹਿ ਜਾਇਆ ਕਰੋ, ਐਂ ਉਂਗਲ ਕਰਿਆ ਨਾ ਕਰੋ, ਐਂ ਚੁੱਪ ਕਰਕੇ ਐਂ ਹੱਥ ਜੋੜ ਕੇ ਐਂ ਬਹਿ ਜਾਇਆ ਕਰੋ, ਐਂ ਕਰਕੇ ਐਂ ਬੋਲੀ ਚੱਲਿਆ ਕਰੋ, ਫਿਰ ਠੀਕ ਹੈ। ਤੁਸੀਂ ਜਿੱਧਰ ਵੀ ਜਿੱਧਰ ਵੀ ਉਂਗਲ ਕਰਦੇ ਹੋ ਉੱਧਰ ਹੀ ਤੁਹਾਡੇ ਕਾਰੋਬਾਰ ਨੇ। ਨੁਕਸਾਨ ਕਿਹਨੇ ਕੀਤਾ? ਮੈਂ ਕੀਤਾ, ਮੇਰੇ ਬਾਪੂ ਨੇ ਕੀਤਾ, ਕਿਹਨੇ ਕੀਤਾ? ਤੁਸੀਂ ਨੁਕਸਾਨ ਤਾਂ ਤੁਸੀਂ ਕੀਤਾ। ਤੁਹਾਡਾ ਬੁੱਢਾ ਮਰ ਗਿਆ, ਉਹ ਕੀ ਲੈ ਗਿਆ ਨਾਲ? ਲੈ ਗਿਆ ਕੁਛ ਨਾਲ ਉਹ? ਹੁਣ ਤੂੰ ਕੁਛ ਨਾਲ ਲੈ ਜਾਏਗਾ? ਕੁਛ ਨਹੀਂ ਨਾਲ ਲੈ ਕੇ ਜਾਣਾ। ਤੁਸੀਂ ਨੁਕਸਾਨ ਕਰਨ ਆਏ ਹੋ, ਨੁਕਸਾਨ ਕਰਕੇ ਜਾਓਗੇ, ਖਾਲੀ ਹੱਥੀਂ ਜਾਓਗੇ, ਕੁਛ ਨਹੀਂ ਕਰਨਾ ਤੁਸੀਂ। ਇਹੋ ਜਿਹੇ ਪੋਸਟਰ ਨਾ ਪਾਇਆ ਕਰੋ, ਆਪਣਾ ਜਲੂਸ ਨਾ ਕਢਾਇਆ ਕਰੋ, ਚੁੱਪ ਕਰਕੇ ਬਹਿ ਜਾਇਆ ਕਰੋ, ਬੋਲਣ ਦੀ ਲੋੜ ਨਹੀਂ ਹੁੰਦੀ ਬਹੁਤੀ। ਇਹ ਤਾਂ ਕੰਡੇ ਤੁਹਾਡੇ ਬੀਜੇ ਪਏ ਨੇ। ਬਸ ਇਹ ਕਹਿ ਦੇਣਾ ਲਾਸਟ ਵਿੱਚ ਵੀ ਜਿਹੜਾ ਤੁਸੀਂ ਬਾਰ-ਬਾਰ ਭਗਵੰਤ ਮਾਨ ਦੀਆਂ ਗੱਲਾਂ ਕਰਦੇ ਹੋ ਭਰਾਵੋ, ਉਹ ਤਾਂ ਤੁਹਾਡੇ ਪੱਟੇ ਹੋਏ ਖੂਹ ਭਰੀ ਜਾਂਦਾ, ਤੁਹਾਡੇ ਪੱਟੇ ਹੋਏ ਖੂਹ ਭਰਨ ਤੇ ਲੱਗਿਆ ਹੋਇਆ। ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ, ਜੇ ਘਰ ਦੇ ਵਿੱਚ ਕਿਸੇ ਨੇ ਮੱਝ ਬੰਨ੍ਹਣ ਵਾਸਤੇ ਕਿੱਲਾ ਗੱਡਿਆ ਨਾ, ਕਿੱਲਾ ਗੱਡਿਆ ਕਿਸੇ ਨੇ, ਗੱਡੇ ਹੋਣਗੇ ਬਹੁਤੇ ਲੋਕ ਕੱਢਦੇ, ਅੱਜ ਵੀ ਕੱਢਦੇ। ਉਹ ਕਿੱਲਾ ਗੱਡਣ ਵਾਲੇ ਸਮਝਣਗੇ ਵੀ ਜਿਹੜਾ ਕਿੱਲਾ ਗੱਡਣ ਵੇਲੇ ਟੋਆ ਪੱਟਦੇ ਆ ਨਾ, ਬਾਅਦ ਵਿੱਚ ਕਿੱਲਾ ਪਾ ਕੇ ਮਿੱਟੀ ਪਾਉਂਦੇ ਆ, ਉਹ ਮਿੱਟੀ ਨਾਲ ਵੀ ਟੋਆ ਭਰਦਾ ਨਹੀਂ, ਹੋਰ ਮਿੱਟੀ ਪਾਉਣੀ ਪੈਂਦੀ ਹੈ। ਇਹ ਸੱਚਾਈ ਹੈ। ਜੇ ਤੁਸੀਂ ਤਾਂ ਖੂਹ ਪੱਟੇ ਆ, ਕਿੱਲਾ ਗੱਡਣ ਵਾਲਾ ਮਿੱਟੀ ਹੋਰ ਪਾਉਂਦਾ ਚੱਕ ਕੇ, ਉਹਦੇ ਵਿੱਚ ਰੋੜੇ ਰਾੜੇ ਕੁੱਟ ਕੇ ਪਾਉਣੇ ਪੈਂਦੇ ਵੀ ਮੱਝ ਕਿੱਲਾ ਨਾ ਪਟਾ ਜੇ। ਤੇ ਤੁਸੀਂ ਤਾਂ ਖੂਹ ਪੱਟੇ ਹੋਏ ਆ, ਉਹ ਤਾਂ ਤੁਹਾਡੇ ਪੱਟੇ ਹੋਏ ਖੂਹ ਭਰਨ ਤੇ ਲੱਗਾ ਹੈ, ਭਰਨ ਵਾਲੇ ਨੇ ਬਸ ਐਤਕੀ ਭਰ ਜਾਣੇ ਗਾਹਾਂ ਨੂੰ ਪੱਧਰਾ ਕਰ ਦਊ ਸਾਰਾ ਕੁਛ। ਕਿਉਂਕਿ ਅਸੀਂ ਨਹੀਂ ਜਾ ਸਕਦੇ ਕੋਈ ਪੰਜਾਬ ਦਾ ਨੁਕਸਾਨ ਕਰੇ। ਕਰਨਾ ਕਿਹਨੇ? ਤੁਸੀਂ ਕੀਤਾ ਹੈ, ਤੁਸੀਂ ਕਰੋਗੇ, ਤੁਹਾਡੀ ਇਹੀ ਆਸ ਹੈ, ਤੁਹਾਡੀ ਕਾਟੋ ਵਾਲੀ ਲੜਾਈ ਹੈ ਵੀ ਤੂੰ ਥੱਲੇ ਉਤਰ ਮੈਂ ਚੜੂੰ ਕਿੱਕਰ ਤੇ, ਨਾ ਤੁਸੀਂ ਥੋੜੇ ਲਈ ਕੁਰਸੀ ਕਹਿ ਲਓ। ਹੁਣ ਨਹੀਂ ਕੁਰਸੀ ਕਰਸੀ ਮਿਲਦੀ, ਨਾ ਨਾ ਨਾ, ਭੁੱਲ ਜਾਓ ਤੁਸੀਂ ਹੁਣ, ਹੁਣ ਕਿੱਥੇ ਮਿਲਦੀ?